ਕੌਡੀ, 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 ਕੌਡੀ।
ਰੱਖਣਾ। ਆਓ ਇੱਕ ਰਸਮ ਕਰੀਏ, ਬਹੁਤ ਜ਼ਰੂਰੀ ਰਸਮ ਹੈ ਇਹ ਰਸਮ। ਇਹ ਜਿਹੜੀ ਮੂਮੈਂਟ ਆ, ਖੜ੍ਹ ਜਾ, ਉਹਨਾਂ ਨੂੰ ਕੈਚ ਕਰ ਲੈਣ ਦੇ ਕੈਮਰੇ ਦੇ ਵਿੱਚ। ਇਹ ਪਤਾ ਕਿੱਡੀ ਯਾਦਗਾਰੀ ਪਲ ਹੁੰਦੇ ਆ ਇਹ। ਇਹ ਬੱਚੇ ਨੂੰ ਗੁੜ੍ਹਤੀ ਦਿੱਤੀ ਜਾ ਰਹੀ ਹੈ ਤੇ ਗੁੜ੍ਹਤੀ ਬੰਦਾ ਉਸ ਬੰਦੇ ਤੋਂ ਦਵਾਉਂਦਾ ਆਪਣੇ ਪਰਿਵਾਰ ਦਾ, ਆਪਣੇ ਬੱਚੇ ਨੂੰ, ਵੀ ਮੇਰਾ ਬੱਚਾ ਇਹਦੇ ਵਰਗਾ ਬਣੇ। ਪਿੱਥੋ ਵਾਲਿਆ, ਮੈਂ ਪਹਿਲਾਂ ਬੋਲਿਆ ਵੀ ਆਹ ਕਮਾਈ ਹੈ, ਆਹ ਤੁਸੀਂ ਕਮਾਇਆ ਹੈ। ਅੱਜ ਪਿੱਥੋ ਵਾਲਾ ਸ਼ੀਰਾ ਬਦਿਆਲੇ ਦੇ ਵਿੱਚ ਛੋਟੇ ਜਿਹੇ ਬੱਚੇ ਨੂੰ ਗੁੜ੍ਹਤੀ ਦੇ ਰਿਹਾ ਹੈ। ਲਾਓ ਜੈਕਾਰਾ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਧੇ ਫੁੱਲੇ ਸਾਡਾ ਛੋਟਾ ਜਿਹਾ ਬੱਚਾ ਔਰ ਮੇਰੇ ਵੀਰੋ ਇਸੇ ਤਰ੍ਹਾਂ ਤਰੱਕੀਆਂ ਮਾਣੇ ਔਰ ਇਹ ਮੇਰੇ ਵੀਰੋ ਸਾਡੀਆਂ ਦੁਆਵਾਂ ਨੇ, ਜੁਗ ਜੁਗ ਜੀਵੇ, ਜਵਾਨੀਆਂ ਮਾਣੇ। ਆ ਪਿੱਥੋ ਵਾਲਾ ਮੇਰੇ ਵੀਰੋ ਗਿੰਦਰ ਸਿੰਘ ਚੌਹਾਨ ਨੂੰ ਮਾਣ, ਖਰਾਜੀ ਵੀ ਆਇਆ ਹੋਇਆ ਹੈ ਔਰ ਦੂਜੇ ਪਾਸੇ ਕਹਿੰਦੇ ਨਿਰਵੈਰ ਘੋਨਾ ਵੀ ਆਇਆ ਹੋਇਆ ਹੈ। ਇਹ ਵੱਡੇ ਮੱਲ ਨੇ ਸਾਡੀ ਖੇਡ ਕਬੱਡੀ ਦੇ ਔਰ ਇਹ ਦੁਨੀਆ ਪਿਆਰ ਕਰਦੀ ਇਹਨਾਂ ਦੀ ਖੇਡ ਨੂੰ ਔਰ ਇਹਨਾਂ ਦੀ ਸ਼ਖਸੀਅਤ ਨੂੰ, ਇਹਨਾਂ ਦੇ ਸੁਭਾਅ ਨੂੰ ਕਿ ਪਿੱਥੋ ਵਾਲਾ ਸ਼ੀਰਾ ਅੜੀਏ ਬੜਾ ਸਟਾਪਰ ਭੈੜਾ ਨਹੀਂ, ਪਿੱਥੋ ਵਾਲਾ ਸ਼ੀਰਾ ਅੜੀਏ ਬੜਾ ਸਟਾਪਰ ਭੈੜਾ ਨਹੀਂ, ਇੱਕ ਵਾਰੀ ਜੇ ਪੈ ਜੇ ਪਿੱਛੇ ਮੁੜ ਨਾ ਛੱਡਦਾ ਖਹਿੜਾ ਨਹੀਂ, ਮੁੜ ਨਾ ਛੱਡਦਾ ਖਹਿੜਾ ਨਹੀਂ। ਇਹਨੇ ਵੀ ਖਰੇ ਖਰਿਆਂ ਦੀ, ਜਿਵੇਂ ਕਹਿੰਦੇ ਹੁੰਦੇ ਆ ਮੇਰੇ ਵੀਰੋ, ਰੇਸ ਚੈੱਕ ਕੀਤੀ ਹੈ। ਜਿਵੇਂ ਅਕਸਰ ਕਮੈਂਟੇਟਰ ਕਹਿ ਦਿੰਦੇ ਆ ਮੇਰੇ ਬੋਲ ਨਹੀਂ, ਪਰ ਅੱਜ ਮੈਨੂੰ ਬੋਲਣਾ ਪਿਆ ਵੀ ਕਈਆਂ ਦੀ ਰੇਸ ਚੈੱਕ ਕੀਤੀ ਹੈ। ਔਰ ਕੋਈ ਸਮਾਂ ਹੁੰਦਾ ਸੀਗਾ ਬਾਈ ਨਿੰਮੇ ਵੀ ਫਲਾਨੀ ਆ ਗਈ ਔਰ ਗੱਡੀਆਂ ਮੁੜਨੀਆਂ ਸ਼ੁਰੂ ਹੋਏ। ਤੁਹਾਡੇ ਸਮੇਂ ਤੋਂ ਸ਼ੁਰੂ ਹੋਇਆ ਸੀਗਾ ਜਦੋਂ ਤੁਸੀਂ ਫੌਜੀ ਹੋਣਾਂ ਦੇ ਨਾਲ ਸਾਰੇ ਖੇਡੇ ਹੋ। ਉਸ ਤੋਂ ਬਾਅਦ ਜੇ ਇਹ ਜਿਹੜਾ ਕਹਿੰਦੇ ਹੁੰਦੇ ਆ ਵੀ ਮਾਹੌਲ ਵੇਖਣ ਨੂੰ ਮਿਲਿਆ ਹੈ, ਤੇ ਜਦੋਂ ਪਿੱਥੋ ਵਾਲੇ ਹੋਣੀਂ ਖੇਡਿਆ, ਨਿਰਵੈਰ ਘੋਨੀ ਹੋਣੀਂ ਖੇਡਿਆ, ਤੇ ਜਦੋਂ ਗੱਡੀ ਪਹੁੰਚ ਜਾਂਦੀ ਸੀ ਨਾ, ਤੇ ਫਿਰ ਕਹਿੰਦਾ ਉਹ ਵੀ ਆ ਗਏ ਯਾਰ। ਉਹ ਫਿਰ ਕਈ ਦੂਸਰੀਆਂ ਟੀਮਾਂ ਨੂੰ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਹੁੰਦੇ ਵੀ ਬਲੱਡ ਜਿਹਾ ਘਟਣ ਵਾਲੀ ਗੱਲ ਹੋ ਜਾਂਦੀ ਸੀਗੀ, ਪਰ ਸਮੇਂ ਸਮੇਂ ਦੇ ਮੰਗਲ ਆ, ਇਹਨਾਂ ਨੇ ਖੇਡੀ ਕਬੱਡੀ ਦਾ ਸਤਿਕਾਰ। ਆਓ ਜੁੜੀਏ ਖੇਡ ਮੈਦਾਨ ਦੇ ਨਾਲ।
ਜਲਦੀ ਦੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।